ਪੁਲਿਸ ਨੇ ਜੈਤੋ ਦੇ ਇਲਾਕੇ 'ਚ ਲੁੱਟ ਖੋਹਾਂ ਕਰਨ ਵਾਲੇ ਪੰਜ ਮੈਂਬਰੀ ਗਿਰੋਹ ਦੇ ਵਿੱਚੋਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਜੈਤੋ ਦੇ ਡੀਐਸਪੀ ਸੁਖਦੀਪ ਸਿੰਘ ਨੇ ਦੱਸਿਆ ਕਿ ਗਿਰੋਹ ਪਿਛਲੇ ਲੰਬੇ ਸਮੇਂ ਤੋਂ ਜੈਤੋ, ਕੋਟਕਪੂਰਾ ਤੇ ਨਜ਼ਦੀਕੀ ਇਲਾਕਿਆਂ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ। ਪੁਲਿਸ ਵੱਲੋਂ ਤਿੰਨ ਵਿਅਕਤੀਆਂ ਨੂੰ ਕਾਬੂ ਕਰ ਲਿਆ ਗਿਆ, ਜਦਕਿ ਦੋ ਹੋਰ ਦੇ ਸਾਥੀ ਫਰਾਰ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਪਛਾਣ ਕੀਤੀ ਜਾ ਰਹੀ ਹੈ। ਪੁਲਿਸ ਨੇ ਗ੍ਰਿਫਤਾਰ ਕੀਤੇ ਗਿਰੋਹ ਦੇ ਮੈਂਬਰਾਂ ਕੋਲੋਂ ਕੁਝ ਮਾਰੂ ਹਥਿਆਰ ਵੀ ਬਰਾਮਦ ਕੀਤੇ ਨੇ, ਜੋ ਕਿ ਵਾਰਦਾਤਾਂ ਵਿੱਚ ਵਰਤੇ ਜਾਂਦੇ ਸਨ। ਡੀਐਸਪੀ ਨੇ ਇਹ ਵੀ ਦੱਸਿਆ ਕਿ ਇਹਨਾਂ ਉੱਤੇ ਥਾਣਾ ਬਾਜਾਖਾਨਾ ਵਿੱਚ ਵੱਖ-ਵੱਖ ਮੁਕੱਦਮੇ ਦਰਜ ਕੀਤੇ ਗਏ ਨੇ ਤੇ ਹੋਰ ਇਲਾਕਿਆਂ ਵਿੱਚ ਵਾਰਦਾਤਾਂ ਦੀ ਹੋਈ ਵੀ ਜਾਂਚ ਕੀਤੀ ਜਾ ਰਹੀ ਹੈ।
ਇੱਕ ਸਾਡੇ ਚੌਂਕੀ ਇੰਚਾਰਜ ਏਐਸਆਈ ਜਸਵਿੰਦਰ ਸਿੰਘ ਨੇ ਐਸਐਚਓ ਸਾਹਿਬ ਦੀ ਨਿਗਰਾਨੀ ਹੇਠ ਇੱਕ ਨਾਕਾ ਲਗਾਇਆ ਸੀਗਾ, ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਰਣ ਸਿੰਘ ਵਾਲਾ ਪੁਲ ਸੂਏ ਤੇ ਕੁਝ ਸ਼ੱਕੀ ਵਿਅਕਤੀ ਬੈਠੇ ਆ, ਜੋ ਕਿਸੇ ਮਤਲਬ ਕਿ ਮਾਰੂ ਹਥਿਆਰਾਂ ਨਾਲ ਬੈਠੇ ਆ, ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ, ਲੁੱਟ ਖੋਹ ਕਰ ਸਕਦੇ, ਕੁਝ ਵੀ ਕਰ ਸਕਦੇ ਆ।
ਜੈਤੋ ਤੋਂ ਬਬਨ ਗੋਇਲ।
ਜੀ।
ਜਿਸ ਤੇ ਏਐਸਆਈ ਜਸਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਮੌਕਾ ਪਰ ਪਹੁੰਚਿਆ, ਜਿੱਥੇ ਕਿ ਪੰਜ ਵਿਅਕਤੀ ਉਹਨਾਂ ਨੂੰ ਦਿਖਾਈ ਦਿੱਤੇ। ਜਦੋਂ ਉਹਨਾਂ ਰੇਡ ਮਾਰੀ ਤੇ ਪੰਜਾਂ ਦੇ ਵਿੱਚੋਂ ਤਿੰਨ ਵਿਅਕਤੀ ਕਾਬੂ ਆ ਗਏ ਤੇ ਦੋ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ। ਜਿਹੜੇ ਕਾਬੂ ਹੋਏ ਉਹਨਾਂ ਦੇ ਵਿੱਚੋਂ ਡੀਸੀ ਸਿੰਘ ਪੁੱਤਰ ਸਿੰਘ ਮੱਖਣ ਸਿੰਘ ਤੇ ਸਾਹਿਲ ਪੁੱਤਰ ਭੂਰਾ ਵਾਸੀ ਦਲ ਸਿੰਘ ਵਾਲਾ, ਗਗਨਦੀਪ ਸਿੰਘ ਉਰਫ ਮੋਟੂ ਪੁੱਤਰ ਕਾਲਾ ਸਿੰਘ ਵਾਸੀ ਮੱਤਾ, ਇਹਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਇੱਕ ਕੁਹਾੜੀ, ਪਾਈਪ, ਲੋਹਾ ਰਾਡ ਅਤੇ ਬੇਸਬਾਲ ਬਰਾਮਦ ਹੋਈ।
ਅੱਛਾ, ਜਿਹੜੇ ਭੱਜੇ ਆ ਜੀ, ਉਹਨਾਂ ਦੇ ਕੀ ਨਾਂ ਜੀ?
ਜਿਹੜੇ ਭੱਜੇ ਆ ਜੀ, ਉਹਨਾਂ 'ਚ ਅਮਨਜੋਤ ਸਿੰਘ ਉਰਫ ਜੋਤ ਵਾਸੀ ਦਲ ਸਿੰਘ ਵਾਲਾ, ਆਕਾਸ਼ਦੀਪ ਸਿੰਘ ਵਾਸੀ ਦਲ ਸਿੰਘ ਵਾਲਾ।
ਆ ਕੁੱਲ ਗਿਣਤੀ ਕਿੰਨੀ ਦੱਸੀ ਹੈ ਜੀ ਇਹਨਾਂ ਦੀ ਟੋਟਲ ਜੀ?
ਇਹ ਦੇਖੋ ਜੀ, ਪੰਜ ਵਿਅਕਤੀ ਸੀਗੇ, ਤਿੰਨ ਮੌਕੇ ਤੇ ਫੜੇ ਗਏ, ਦੋ ਫਰਾਰ ਹੋ ਗਏ।
ਜੀ।
ਫਿਰ ਇਹਨਾਂ ਦਾ, ਹਾਂਜੀ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ ਜੀ।
ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਦਰਜ ਹੈ?
ਇਹਨਾਂ ਨੂੰ ਫਿਰ ਰਿਮਾਂਡ ਤੇ ਲਿਆਂਦਾ, ਰਿਮਾਂਡ ਤੋਂ ਲਿਆਂਦੇ ਪੁੱਛਗਿੱਛ ਕੀਤੀ ਇਹਨਾਂ ਨੂੰ ਸਖਤਾਈ ਨਾਲ ਤੇ ਇਹਨਾਂ ਕੋਲ ਚਾਰ ਮੋਬਾਈਲ ਫੋਨ ਬਰਾਮਦ ਹੋਏ।
ਜੀ।
ਤੇ ਇਹਨਾਂ ਨੇ,
ਕੋਈ ਰਿਮਾਂਡ ਵਗੈਰਾ ਹਾਸਲ ਵੀ ਕੀਤਾ ਗਿਆ ਜੀ?
ਹਾਂਜੀ ਹਾਂਜੀ, ਰਿਮਾਂਡ ਹਾਸਲ ਕੀਤਾ ਜੀ।
ਰਿਮਾਂਡ ਵਗੈਰਾ ਜੀ?
ਰਿਮਾਂਡ ਤੋਂ ਬਾਅਦ ਹੀ ਇਹਨਾਂ ਨੂੰ ਆਪਾਂ ਇਹ ਚੀਜ਼ ਆਪਾਂ ਤੋਂ ਬਰਾਮਦ ਕੀਤੀ ਹੈ ਤੇ ਚਾਰ ਮੋਬਾਈਲ ਵੀ ਇਹਨਾਂ ਕੋਲ ਬਰਾਮਦ ਹੋਏ ਆ।
ਅੱਛਾ, ਜਿਹੜੀਆਂ ਲੁੱਟਾਂ ਖੋਹਾਂ ਕੀਤੀਆਂ, ਕਿੱਥੇ ਕਿੱਥੇ ਕੀਤੀਆਂ ਗਈਆਂ ਜੀ, ਕੋਈ ਡਿਟੇਲ ਜੀ?
ਇਹ ਦੇਖੋ ਜੀ, ਇਹ ਲਾਲੇਆਣਾ ਰੋਡ ਆ, ਮੇਨ ਰੋਡ, ਉੱਥੋਂ ਪਰਸ ਖੋਇਆ ਸੀ ਬਜ਼ੁਰਗ ਕੋਲ, 8000 ਰੁਪਏ ਸੀਗੇ।
ਜੀ। ਜੀ।
ਢਹਿ ਪਏ ਸੂਏ ਤੋਂ ਵੱਖ-ਵੱਖ ਰਾਹਗੀਰਾਂ ਤੋਂ ਪੈਸੇ ਖੋਹੇ ਸੀਗੇ।
ਜੀ।
ਤੇ ਅਜੀਤ ਗਿੱਲ ਰੋਡ ਤੋਂ ਪਰਸ ਖੋਇਆ ਸੀਗਾ, ਉੱਥੋਂ 2800 ਰੁਪਏ ਸੀਗੇ। ਜਲਾਲਾਬਾਦ ਬਰਨਾਲਾ ਤੋਂ ਪਰਸ ਖੋਇਆ ਸੀ, 10,000 ਰੁਪਏ ਸੀਗਾ।
ਜੀ।
ਸੰਧਵਾਂ ਤੋਂ ਕੰਬਲ ਵਾਲੇ ਵੇਚਣ ਵਾਲੇ ਤੋਂ ਇਹਨਾਂ ਨੇ ਪੈਸੇ ਲਏ, 9000 ਰੁਪਏ ਖੋਇਆ ਕਿਸੇ ਕੋਲ।
ਜੀ।
ਦਲ ਸਿੰਘ ਵਾਲਾ ਸੂਏ ਤੋਂ ਵੱਖ-ਵੱਖ ਰਾਹਗੀਰਾਂ ਤੋਂ ਕਿਸੇ ਤੋਂ 300 500 ਰੁਪਏ ਲੁੱਟ ਲਿਆ ਜੀ। ਕੋਟਕਪੂਰਾ ਰੋਡ ਪੈਟਰੋਲ ਪੰਪ ਦੇ ਲਾਗਿਓਂ 15,000 ਰੁਪਏ ਖੋਹੇ ਸੀਗੇ। ਮਾਨਸਾ ਦੇ ਕਿਸੇ ਵਿਅਕਤੀ, ਨਾਮ ਨਹੀਂ ਪਤਾ ਕੀ ਆ, ਤੇ ਉਹਨਾਂ ਤੋਂ ਵੀ ਲੁੱਟ ਖੋਹ ਕੀਤੀ ਆ। ਤੇ ਬੱਸ ਸਟੈਂਡ ਕੋਟਕਪੂਰੇ ਤੋਂ ਵੀ ਪਰਸ ਖੋਇਆ ਸੀਗਾ, ਉੱਥੋਂ 10,000 ਰੁਪਏ ਸੀਗਾ ਜੀ।
ਜੀ।
ਤੇ ਚੰਦ ਭਾਣ ਪੁਲ ਦੇ ਲਾਗਿਓਂ ਇਹਨਾਂ ਨੇ ਇੱਕ ਮੋਬਾਈਲ ਫੋਨ ਖੋਇਆ ਸੀਗਾ, ਨਾਲ 6000 ਰੁਪਏ ਖੋਇਆ ਸੀਗਾ।
ਅੱਛਾ, ਕੋਈ।
ਇਹ ਜੇਤੂ।